तहसीलदार और नायब तहसीलदारਾਂ ਦੀ ਵੱਡੀ ਸਟ੍ਰਾਈਕ ਦੇ ਨਾਲ ਆਮ ਆਵਾਮ ਆਮ ਜਨਤਾ ਇਸ ਕਿਸਮਾ ਕੁਰਸੀ ਦੇ ਹੈਲਪਲੈਸਨੈਸ ਦੀ ਸ਼ਿਕਾਰ ਹੋ ਗਈ ਆ ਕੋਈ ਵੀ ਆਪਣੀ ਮੰਗਾਂ ਨੂੰ ਪੂਰੀ ਕਰਾਉਣ ਵਾਸਤੇ ਹੜਤਾਲ ਕਰਨਾ ਜਾਇਜ਼ ਹੁੰਦਾ ਪਰ ਕੁਝ ਹੜਤਾਲ ਐ ਹੋਈਆਂ ਹੁੰਦੀਆਂ ਜਿਹੜੀਆਂ ਗੈਰ ਕਾਨੂੰਨੀ ਵੀ ਹੁੰਦੀਆਂ ਨੇ ਲੋਕਾਂ ਨੂੰ ਆਲਮੋਸਟ ਜ਼ਿਆਦਾਤਰ ਤਾਂ ਪਤਾ ਹੀ ਹੈ ਪਰ ਲਿਖਣ ਵਾਲੇ ਵੀ ਦੱਸ ਦਿੰਦੇ ਹਨ ਅੱਗੇ ਜਦੋਂ ਬੈਠਣਗੇ ਫਿਰ ਲੋਕੀ ਆਉਣਾ ਸ਼ੁਰੂ ਕਰਨਗੇ ਜੀ ਕੋਈ ਨਹੀਂ ਆਉਂਦਾ ਇਹ ਕਈ ਬੰਦਿਆਂ ਨੂੰ ਮਿਲਿਆ ਕੋਈ ਵੀ ਚੇਅਰ ਤੇ ਆਇਆ ਕਿਸੇ ਨੇ ਸ਼ਾਮ ਨੂੰ ਵਿਦੇਸ਼ ਜਾਣਾ ਕੋਈ ਆਪਣੇ ਪਰਿਵਾਰ ਦੇ ਨਾਲ ਆਇਆ ਕੋਈ ਬਜ਼ੁਰਗ ਆਇਆ ਉਹ ਇੱਥੇ ਖੱਜਲ ਖਵਰੀ ਦੇ ਸ਼ਿਕਾਰ ਹੋ ਰਿਹਾ ਜਿਵੇਂ ਦੇਖੋ ਜੀ ਤਸੀਲਦਾਰ ਨੇ ਕਿਹਾ ਵੀ ਮਤਲਬ ਸਾਡੇ ਅਸਰਾਂ ਤੋਂ ਨਜਾਇਜ਼ کیسਾਂ ਵਿੱਚ ਪਾਇਆ ਜਾ ਰਿਹਾ ਝੂਠੇ کیسਾਂ ਵਿੱਚ ਪਾਇਆ ਜਾ ਰਿਹਾ ਮੇਰੇ ਕਹਿਣ ਦਾ ਮਤਲਬ ਇਹ ਆਮ ਲੋਕਾਂ ਦੇ ਕਈ ਕੇਸ ਦੇਖਿੰਦੇ ਆ ਵੀ ਪੁਲਿਸ ਵੀ ਕੁਝ ਥੋੜੇ ਕੱਸੇ ਫੜਾਉਂਦੇ ਪਰ ਅਦਾਲਤਾਂ ਤੇ ਹੁੰਦੀਆਂ ਨਾ ਇਨਸਾਫ ਕਰਨ ਨੂੰ ਆਤਮਾ 19 ਜ਼ਿਲ੍ਹਿਆਂ ਦੇ ਵਿੱਚ ਕਰਪਟ ਨਾਇਬ ਜ਼ਿਲ੍ਹਾ ਤਹਿਸੀਲਦਾਰ ਔਰ ਉਹਨਾਂ ਦੇ ਨਾਲ ਜਿਹੜੇ ਸਾਥੀ ਐਡਵੋਕੇਟਸ ਕਈ ਅਜਿਸਟਰੀ ਕਲਾਸ ਏਦਾਂ ਦੇ ਲੋਕਾਂ ਦਾ ਮੰਜ਼ਰੀਆਂ ਲਿਸਟ ਕਰ ਦਿੱਤੀ ਸੀ ਉਹਨਾਂ ਉੱਤੇ ਅਜੇ ਕਾਰਵਾਈ ਦੀ ਲੋਕ ਉਡੀਕ ਕਰ ਰਹੇ ਸੀ ਉਸ ਤੋਂ ਪਹਿਲਾਂ ਹੀ ਇਹ ਜਿਹੜੀ ਆ ਇਹਨਾਂ ਲੋਕਾਂ ਨੇ ਹੜਤਾਲ ਕਰ ਦਿੱਤੀ ਕਿ ਲੋਕੀ ਫੋਰਨਰ ਆਏ ਬਾਹਰੋਂ ਆਏ ਹੁੰਦੇ ਆ ਕੋਈ ਦੂਜੀ ਸਟੇਟਾਂ ਚੋਂ ਆਏ ਹੁੰਦੇ ਆ ਅਪਾਇੰਟਮੈਂਟ ਲੈਣ ਦਾ ਫੰਡ ਕੀ ਹੈ ਫੀਸ ਭਰੀ ਹੁੰਦੀ ਹੈ ਅਪਾਇੰਟਮੈਂਟ ਦੀ ਤੇ ਲੋਕਾਂ ਦੀਆਂ ਟ੍ਰਾਂਜੈਕਸ਼ਨਾਂ ਕਰੋੜਾਂ ਲੱਖਾਂ ਦੀਆਂ ਹੋਣੀਆਂ ਹੁੰਦੀਆਂ ਤੇ ਜੇ ਇੱਥੇ ਹੜਤਾਲ ਦੇ ਵਿੱਚ ਉਹਨਾਂ ਦਾ ਖਾਮਿਆ ਜਾ ਉਹਨਾਂ ਨੂੰ ਨਿਆਇ ਭੁਗਤਣਾ ਪੈਂਦਾ ਟਿਕਟਾਂ ਖਰਚ ਕੇ ਆਏ ਹੁੰਦੇ ਨੇ ਕੋਈ ਦੂਜੀ ਸਟੇਟ ਤੋਂ ਕੋਈ ਫੋਰਨਰ ਕੰਟਰੀ ਚੋਂ ਆਏ ਹੁੰਦੇ ਨੇ ਤੇ ਉਹਨਾਂ ਦੇ ਕੰਮ ਰੁਕਣੇ ਨਹੀਂ ਚਾਹੀਦੇ ਜਿਨੇ ਪਵਨ ਸ਼ਰਮਾ ਜੀ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਪੂਰੇ ਪੰਜਾਬ ਦੇ ਵਿੱਚ ਤਹਿਸੀਲਦਾਰ ਔਰ ਨਾਇਬ ਤਹਿਸੀਲਦਾਰਾਂ ਦੀ ਵੱਡੀ ਸਟ੍ਰਾਈਕ ਦੇ ਨਾਲ ਆਮ ਆਵਾਮ ਆਮ ਜਨਤਾ ਇਸ ਕਿਸਮਾ ਪੁਰਸੀ ਦੇ ਹੈਲਪਲੈਸਨੈਸ ਦੀ ਸ਼ਿਕਾਰ ਹੋ ਗਈ ਆ ਮਜ਼ਲੂਮ ਲੋਕ ਇੱਥੇ ੱੱਕੇ ਖੰਦੇ ਫਿਰ ਰਿਹਾ ਤਹਿਸੀਲਾਂ ਦੇ ਵਿੱਚ ਉਹਨਾਂ ਦੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ ਤੰਗ ਪਰੇਸ਼ਾਨ ਹੋ ਰਿਹਾ ਨਿੱਜੀ ਵੀ ਮੈਂ ਇਹ ਕਈ ਬੰਦਿਆਂ ਨੂੰ ਮਿਲਿਆ ਕੋਈ ਵੀ ਚੇਤੇ ਆਇਆ ਕਿਸੇ ਨੇ ਸ਼ਾਮ ਨੂੰ ਵਿਦੇਸ਼ ਜਾਣਾ ਕੋਈ ਆਪਣੇ ਪਰਿਵਾਰ ਦੇ ਨਾਲ ਆਇਆ ਕੋਈ ਬਜ਼ੁਰਗ ਆਇਆ ਉਹ ਇੱਥੇ ਖੱਜਲ ਖਵਰੀ ਦੇ ਸ਼ਿਕਾਰ ਹੋ ਰਿਹਾ ਤੁਸੀਂ ਜਾਣਦੇ ਹੋ ਕਿ ਵਿਜਨਸ ਬਿਊਰੋ ਨੇ ਇੱਕ ਤਹਿਸੀਲਦਾਰ ਉਤੇ ਕਾਰਵਾਈ ਕੀਤੀ ਹੈ ਤੇ ਇਹ ਤਹਿਸੀਲਦਾਰਾਂ ਦਾ ਲਾਣਾ ਜਿਹੜੇ ਕਿ ਕੁਝ ਇੱਕ ਕਾਲੀਆਂ ਭੇਡਾਂ ਮੈਂ ਸਾਰਿਆਂ ਨੂੰ ਕਰਪਟ ਨਹੀਂ ਕਹਿ ਰਿਹਾ ਕੁਝ ਇੱਕ ਜਿਹੜੇ ਨਿਹਾਇਤ ਕਰਪਟ ਲੋਕ ਆ ਜਿਨ੍ਹਾਂ ਦੀ ਤਾਂ ਲਿਸਟ ਵੀ ਪੰਜਾਬ ਸਰਕਾਰ ਨੇ 2023 ਦੇ ਵਿੱਚ ਜਾਰੀ ਕਰਦੀ ਸੀ 19 ਜ਼ਿਲ੍ਹਿਆਂ ਦੇ ਵਿੱਚ ਕਰਪਟ ਨਾਇਬ ਤਹਿਸੀਲਦਾਰ ਤਹਿਸੀਲਦਾਰ ਔਰ ਉਹਨਾਂ ਦੇ ਨਾਲ ਜਿਹੜੇ ਸਾਥੀ ਐਡਵੋਕੇਟਸ ਕਈ ਰਜਿਸਟਰੀ ਕਲਰਕਸ ਐਦਾਂ ਦੇ ਲੋਕਾਂ ਦਾ ਮੰਜ਼ਰੀਆਮ ਲਿਸਟ ਕਰ ਦਿੱਤੀ ਸੀ ਉਹਨਾਂ ਉੱਤੇ ਅਜੇ ਕਾਰਵਾਈ ਦੀ ਲੋਕ ਡੀਕ ਕਰ ਰਹੇ ਸੀ ਉਸ ਤੋਂ ਪਹਿਲਾਂ ਹੀ ਇਹ ਜਿਹੜੀ ਆ ਇਹਨਾਂ ਲੋਕਾਂ ਨੇ ਹੜਤਾਲ ਕਰ ਦਿੱਤੀ ਜਿਸ ਨਾਲ ਆਮ ਲੋਕਾਂ ਨੂੰ ਤੰਗੀ ਪੇਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਲਓ ਕਿ ਇਹ ਲੋਕ ਜਿਹੜੇ ਲੋਕ ਜਿਹੜੀ ਯੂਨੀਅਨਸ ਕਰਪਟ ਤਹਿਸੀਲਦਾਰਾਂ ਨੂੰ ਬਚਾਉਣ ਦੀਆਂ ਗੱਲਾਂ ਕਰਦੀਆਂ ਇਹਦਾ ਮਤਲਬ ਹੈ ਕਿ ਉਹ ਕਰਪਸ਼ਨ ਨੂੰ ਲੀਗਲਾਈਜ਼ ਕਰਨਾ ਚਾਹੁੰਦੇ ਆ ਲੋਕਾਂ ਦੇ ਉੱਤੇ ਐਨਫੋਰਸ ਕਰਨਾ ਚਾਹੁੰਦੇ ਆ ਕਿ ਉਹ ਪੈਸੇ ਦੇਣ ਫਿਰ ਰਜਿਸਟਰੀ ਹੋਵੇ ਤਹਿਸੀਲਾਂ ਦੇ ਵਿੱਚ ਜ਼ਿਆਦਾਤਰ ਟਾਊਟਸ ਜ਼ਿਆਦਾਤਰ ਪ੍ਰਾਈਵੇਟ ਕਰਿੰਦੇ ਔਰ ਵਸੀਕਾ ਨਵੀਸਾਂ ਦੇ ਰਾਹੀਂ ਵੀ ਰਿਸ਼ਵਤਖੋਰੀ ਦਾ ਧੰਦਾ ਇੰਨਾ ਚੱਲ ਰਿਹਾ ਕਿ ਕੋਈ ਬੰਦਾ ਬਿਗੈਰ ਪੈਸੇ ਦਿੱਤੇ ਆਪਣਾ ਕੰਮ ਹੀ ਨਹੀਂ ਕਰਾ ਸਕਦਾ ਔਰ ਇਹ ਉਹ ਨੌਕਰਸ਼ਾਹ ਜਿਹੜੇ ਆਪਣੀ ਤਨਖਾਹ ਦੇ ਬਲਬੂਤੇ ਦੇ ਉੱਪਰ ਏਡੇ ਵੱਡੇ ਘਰਾਂ ਦੇ ਵਿੱਚ ਨਹੀਂ ਰਹਿ ਸਕਦੇ 체체 에စီ ਕਾਰਾਂ ਦੇ ਵਿੱਚ ਨਹੀਂ ਲਾ ਸਕਦੇ ਤਿੰਨ ਤਿੰਨ ਚਾਰ ਚਾਰ ਕਾਰਾਂ ਨਹੀਂ ਰੱਖ ਸਕਦੇ ਇਹਨਾਂ ਦੀ ਵਿਜੀਲੈਂਸ ਇਨਕੁਆਰੀ ਹੋਰ ਹੋਣੀ ਚਾਹੀਦੀ ਆ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਕਿ ਇਹਨਾਂ ਦੇ ਪੈਸਿਆਂ ਦਾ ਸਰੋਤ ਕੀ ਆ ਇਹਨਾਂ ਪੈਸਾ ਇਕੱਠਾ ਕਿਵੇਂ ਕਰ ਰਿਆ ਫਿਰ ਇਹ ਚੀਕਦੇ ਕਿਉਂ ਆ ਔਰ ਜਿਹੜੇ ਯੂਨੀਅਨ ਦੇ ਪ੍ਰੈਜ਼ੀਡੈਂਟ ਆ ਉਹਨਾਂ ਨੇ ਤਾਂ ਸਿੱਧਾ ਹੀ ਚੈਲੰਜ ਕਰ ਦਿੱਤਾ ਮੁੱਖ ਮੰਤਰੀ ਪੰਜਾਬ ਨੂੰ ਸਟੇਟ ਨੂੰ ਮੈਂ ਕਹਾਂਗਾ ਦੋਨਾਂ ਨੂੰ ਨਹੀਂ ਕੀਤਾ ਉਹਨਾਂ ਨੇ ਆਵਾਮ ਨੂੰ ਕਰਤਾ ਜਨਤਾ ਨੂੰ ਕਰਤਾ ਇਧਰੋਂ ਮੈਂ ਸਿੱਧਾ ਉਹਨਾਂ ਨੂੰ ਚੈਲੰਜ ਕਰਦਾ ਕਿ ਜੇ ਤੁਹਾਨੂੰ ਜਿਆਦਾ ਤਕਲੀਫ ਹੈ ਤੁਸੀਂ ਧਰਨਾ ਮੇਰੇ ਘਰ ਦੇ ਬਾਹਰ ਆ ਕੇ ਲਾ ਲਓ ਇਹ ਵੀ ਸਵਾਰ ਤੁਸੀਂ ਦੇਖ ਲਓ ਇਹ ਵੀ ਅੰਦਾਜ਼ਾ ਤੁਸੀਂ ਲਾ ਕੇ ਦੇਖ ਲਓ ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕਰੋ ਕਾਲੀਆਂ ਪੇਡਾਂ ਦੀ ਮੁਕਤੀ ਹੁਣ ਨਹੀਂ ਹੋਣ ਵਾਲੀ ਇਹ ਲੋਕ ਐਦਾਂ ਹੀ ਠੁੱਕਦੇ ਰਹਿਣਗੇ ਐਦਾਂ ਹੀ ਇਹਨਾਂ ਦੇ ਕਾਰਵਾਈਆਂ ਹੋਣੀਆਂ ਵੀ ਚਾਹੀਦੀਆਂ ਔਰ ਇਹਨਾਂ ਦੇ ਉੱਤੇ ਹੋਰ ਵੀ ਜ਼ਿਆਦਾ ਦਬੇ ਪੂਰਵੀ ਜ਼ਿਆਦਾ ਵਿਜੀਲੈਂਸ ਬਿਊਰੋ ਵੱਲੋਂ ਪਹਿਲਾਂ ਹੀ ਐਕਟੀਵਿਟੀ ਦਿਖਾ ਦੇਣੀ ਚਾਹੀਦੀ ਸੀ ਜਿਹੜੀ ਲਿਸਟ ਜਾਰੀ ਹੋਈ ਉਹਦੇ ਉੱਤੇ ਵੀ ਜਲਦ ਜਲਦ ਇਹਨਾਂ ਦੇ ਉੱਤੇ ਕਾਰਵਾਈ ਕਰ ਦੇਣੀ ਚਾਹੀਦੀ ਸੀ ਕਪਾੜੀ ਜੀ ਵੀ ਦੇਖਿਆ ਗਿਆ ਕਿ ਜਿਹੜੀ 50% ਲਿਸਟ ਵਿੱਚ ਜਿਹੜੀ ਪ੍ਰਸ਼ਾਸਕ ਅਧਿਕਾਰੀਆਂ ਦੀ ਜਾਰੀ ਕੀਤੀ ਗਈ ਹੈ ਉਸ ਤੋਂ ਬਾਅਦ ਬੁਖਮੰਤਰੀ ਨੇ ਟਵੀਟ ਵੀ ਕੀਤਾ ਗਿਆ ਤੁਸੀਂ ਇਹ ਦੇਖੋ ਕਿ ਇਹ ਇਹਨਾਂ ਅਧਿਕਾਰੀਆਂ ਦੀ ਇੰਟੈਲੈਕਚੁਅਲ ਬੈਂਕਰਪਸੀ ਇਨਾਂ ਦਾ ਦਿਮਾਗੀ ਤਵਾਜਨ ਇਨਾਂ ਦਾ ਦਿਮਾਗੀ ਦਿਵਾਲੀਆਪਨ ਇੱਥੇ ਤੱਕ ਵੱਧ ਗਿਆ ਹੈ ਕਿ ਕਰਪਸ਼ਨ ਤੇ ਰੋਕ ਲਾਉਣ ਦੀ ਗੱਲ ਹੋ ਰਹੀ ਹੈ ਤਾਂ ਸਾਰੇ ਚੀਖ ਉੱਠਿਆ ਸਾਰੇ ਦਫ਼ਤਰ ਖਾਲੀ ਕਰਕੇ ਇੱਥੋਂ ਭੱਜ ਗਏ ਆ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਲਓ ਕਿ ਅਜੇ ਤਾਂ ਲਿਸਟ ਜਿਹੜੀ ਜਾਰੀ ਹੋਈ ਉਹਦੇ ਤੇ ਕਾਰਵਾਈ ਹੋਣੀ ਆ ਉਹਨਾਂ ਦੇ ਉੱਤੇ ਕਾਰਵਾਈ ਕਰਕੇ ਵੀ ਮਾਫੀ ਇਜ਼ਾਫੀ ਤਲਾਫੀ ਕਰਾਉਣੀ ਚਾਹੀਦੀ ਆ ਜਿਹੜਾ ਰੈਵਨਿਊ ਲਾਸ ਇਸ ਵੇਲੇ ਸਟੇਟ ਦਾ ਹੋ ਰਿਹਾ ਇਨਾਂ ਅਫਸਰਾਂ ਦੇ ਕੋਲੋਂ ਇਨਾਂ ਪਬਲਿਕ ਸਰਵੈਂਟਸ ਕੋਲੋਂ ਨੌਕਰਾਂ ਕੋਲੋਂ ਨੌਕਰ ਸ਼ਾਹ ਕੋਲੋਂ ਫਿਰ ਰਿਕਵਰ ਕਰਾਉਣਾ ਚਾਹੀਦਾ ਇਹਨਾਂ ਨੂੰ ਤਾਂ ਮੇਰਾ ਖਿਆਲ ਹੈ ਜੋ ਸਟਿਕ ਟੈਕਸ਼ਨ ਹੈ ਉਹ ਕਰ ਦੇਣਾ ਚਾਹੀਦਾ ਤਮਾਸ਼ਾ ਬਣਾ ਦਿੱਤਾ ਮੇਰਾ ਖਿਆਲ ਹੈ ਇੱਕ ਸਾਲ ਦੇ ਵਿੱਚ 20 ਵਾਰ ਤੇ ਇਹਨਾਂ ਲੋਕਾਂ ਨੇ ਹੜਤਾਲ ਕਰ ਦਿੱਤੀ ਆ ਇਹਦਾ ਸਿੱਧਾ ਸਿੱਧਾ ਖਮਿਆਜ਼ਾ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ ਅੱਗੇ ਹੀ تعلیم ਵਕਾਰ ਸਿਹਤ ਇਨਸਾਫ ਇੱਤਰਾਮ ਲੋਕਾਂ ਨੂੰ ਨਹੀਂ ਸੇ ਮਿਲ ਰਿਹਾ ਔਰ ਐਡੀ ਵੱਡੀ ਖੱਜਲ ਖੁਆਰੀ ਇੱਥੋਂ ਵੀ ਦਿਖਦੀ ਆ ਜੇ ਇਹ ਕਹਿੰਦੇ ਆ ਕਰਪਸ਼ਨ ਨੂੰ ਫੜੋ ਨਾ ਤੇ ਫਿਰ ਜਿਸਮ ਫਰੋਚੀ ਜਿਹੜੀ ਚੱਲ ਰਹੀ ਆ ਉਹਦਾ ਵੀ ਤਾਂ ਦਾ ਚੱਲਣ ਦੋ ਜੇ ਜਿਹੜੀ ਸੜਕਾਂ ਦੇ ਲੁੱਟਖੋ ਹੁੰਦੀ ਆ ਸਨਾਚਿੰਗ ਹੁੰਦੀ ਆ ਬੈਂਕਾਂ ਦੇ ਡਕੈਤੀਆਂ ਹੋ ਰਹੀਆਂ ਉਹ ਵੀ ਫਿਰ ਚੱਲਣ ਦਿਓ ਸੱਚੀ ਗੱਲ ਤਾਂ ਇਹ ਆ ਕਿ ਇਹ ਚੰਬਲ ਘਾਟੀ ਦੇ ਡਾਕੂਆਂ ਨਾਲੋਂ ਵੀ ਜ਼ਿਆਦਾ ਵੱਧ ਲੁੱਟਦੇ ਆ ਲੋਕਾਂ ਨੂੰ ਔਰ ਉਸ ਤੋਂ ਵੀ ਗੱਲ ਦਾ ਅੰਦਾਜ਼ਾ ਲਗਾ ਲਓ ਕਿ ਇਹ ਲੋਕ ਜਿੱਥੇ ਦਮੂਹੀ ਸੱਪ ਦੇ ਦੋ ਮੂੰਹ ਹੁੰਦੇ ਆ ਇਹ ਲੋਕਾਂ ਦੇ ਮੂੰਹ 100 ਨੇ 100 ਮੂੰਹਾਂ ਦੇ ਨਾਲੇ ਲੋਕਾਂ ਨੂੰ ਲੁੱਟਦੇ ਆ ਪੈਸਾ ਖਾ ਰਿਆ ਤੇ ਡਕਾਰ ਵੀ ਨਹੀਂ ਮਾਰਦੇ ਸੋ ਅਲਟੀਮੇਟਲੀ ਇਨਾਂ ਦੇ ਕੋਲ ਜਿੰਨਾ ਪੈਸਾ ਹੈ ਉਹਦੀ ਮਾਫੀ ਇਜ਼ਾਫੀ ਤਲਾਫੀ ਸਰਕਾਰਾਂ ਨੂੰ ਕਰਾਉਣੀ ਚਾਹੀਦੀ ਹੈ ਇਹਨਾਂ ਦੇ ਬੱਚੇ ਕਿਹੜੇ ਕਿਹੜੇ ਮਹਿੰਗੇ ਸਕੂਲਾਂ 'ਚ ਪੜਦੇ ਆ ਇਹ ਗੱਲ ਦੀ ਜਾਣਕਾਰੀ ਵੀ ਜਨਤਕ ਕਰਨੀ ਚਾਹੀਦੀ ਹੈ ਔਰ ਇਹਨਾਂ ਤੇ ਹੋਰ ਜੋ ਸਟ੍ਰਿਕਟ ਐਕਸ਼ਨਸ ਹੋ ਸਕਦਾ ਉਹ ਕਰਨਾ ਚਾਹੀਦਾ ਔਰ ਜਿਹੜਾ ਇਹ ਯੂਨੀਅਨ ਬਣਾਈ ਫਿਰਦੇ ਆ ਜਿਹੜੇ ਇਹ ਸਰਕਾਰਾਂ ਨੂੰ ਥ੍ਰੈਟ ਕਰਦੇ ਆ ਆਵਾਮ ਨੂੰ ਥ੍ਰੈਟ ਕਰਦੇ ਆ ਸਟੇਟ ਨੂੰ ਚੈਲੰਜ ਕਰਦੇ ਆ ਇਹਨਾਂ ਨੂੰ ਵੀ ਸਬਕ ਸਮੇਂ ਸਿਰ ਸਿਖਾ ਦੇਣਾ ਚਾਹੀਦਾ ਕਿੰਨੇ ਜਿਹੜੇ ਪੇਸ਼ੇ ਅਧਿਕਾਰੀ ਕਿੰਨੇ ਹੈਗੇ ਜਿਹੜੇ ਸੀਐਮ ਨੇ ਟਵੀਟ ਕੀਤਾ ਕੀ ਕਰੇਗੇ ਤੋਂ ਕੀ ਪੂਰੇ ਪੰਜਾਬ ਦੇ ਵਿੱਚ 19 ਜ਼ਿਲ੍ਹਿਆਂ ਦੇ ਵਿੱਚ ਡਿਸਟ੍ਰਿਕਟ ਦੇ ਵਿੱਚ ਲਿਸਟ ਜਾਰੀ ਕੀਤੀ ਸੀ ਔਰ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਮੈਕਸਿਮਮ ਲੁਧਿਆਣੇ ਤੋਂ 6 ਤਹਿਸੀਲਾਰ ਨਾਇਬ ਤਹਿਸੀਲਾਰ ਕਰਪਟ ਦੱਸੇ ਉਸ ਲਿਸਟ ਦੇ ਵਿੱਚ 5 ਬਠਿੰਡੇ ਤੋਂ 5 ਹੁਸ਼ਿਆਰਪੁਰ ਤੋਂ 4 ਈਜ਼ ਫਰੋਮ ਮਹਾਲੀ ਰੋਪੜ ਜਲੰਧਰ 3 ਈਜ਼ ਫਰੋਮ ਪਟਿਆਲਾ ਐਂਡ ਕਪੂਰਥਲਾ 2 ਈਜ਼ ਫਰੋਮ ਸੰਗਰੂਰ ਐਸ ਬੀ ਐਸ ਨਗਰਨ ਗੁਰਦਾਸਪੁਰ 1 ਈਜ਼ ਫਰੋਮ ਫਰ ਮੁਕਸਰ ਤਰਨਤਾਰਨ ਅੰਮ੍ਰਿਤਸਰ ਫਤੇਗੜ ਸਾਹਿਬ ਫਾਜ਼ਿਲਕਾ ਫਿਰੋਜ਼ਪੁਰ ਮੋਗਾ ਐਂਡ ਬਰਨਾਲਾ ਇਦਾਂ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਉਹਨਾਂ ਨੇ ਨਿਸ਼ਾਨਦੇਹੀ ਕਰਤੀ ਸੀ ਸੋ ਉਸ ਗੱਲ ਦੀ ਇੰਤਜ਼ਾਰ ਮੈਂ ਅਜੇ ਵੀ ਕਰ ਰਿਹਾ ਜੇ ਇਹ ਆਪਣੀ ਆਤਤਾ ਤੋਂ ਬਾਅਦ ਨਹੀਂ ਹੁੰਦੇ ਤੇ ਮੈਂ ਸਿੱਧੇ ਸ਼ਬਦਾਂ ਵਿੱਚ ਕਹਿ ਰਿਹਾ ਕਿ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਇੱਕ ਅੱਦੇ ਕਰਪਟ ਐ ਸੀ ਕਾਲੀ ਪੇੜ ਨੂੰ ਫੜਨੇ ਵਜਾਏ ਉਸ ਲਿਸਟ ਦੇ ਵਿੱਚ ਜਿਹੜੇ 48 ਤੋਂ 50 ਨਾਮ ਆ ਉਹਨਾਂ ਨੂੰ ਵੀ ਧੱਕੇ ਰੱਖਦੇ ਨੇ ਜੇਲ੍ਹ ਭੇਜ ਦੇਣ ਉਹਨਾਂ ਕੋਲੋਂ ਮਾਫੀ ਇਜ਼ਾਫੀ ਤਲਾਫੀ ਕਰਾਈ ਜਾਵੇ ਔਰ ਐਗਜ਼ੈਂਪਲਰੀ ਪਨਿਸ਼ਮੈਂਟ ਇਹ ਬਰਦਰ ਨਿਸ਼ਾਨ ਬਣਾਇਆ ਜਾਵੇ ਜੋ ਕਿ ਕੋਈ ਇਦਾਂ ਦਾ ਪਬਲਿਕ ਸਰਵੰਟ ਨੌਕਰ ਸਾਹ ਕਰਪਸ਼ਨ ਕਰਨ ਤੇ ਲੋਕਾਂ ਨੂੰ ਤੰਗ ਪ੍ਰੇਸ਼ਾਨ ਕਰਨ ਤੇ ਰਾਤ ਸੁਪਣੇ 'ਚ ਵੀ ਡਰ-ਡਰ ਕੇ ਉੱਠੇ ਗੁਰਸ਼ਰਨ ਸਿੰਘ ਸਟੇਕ ਨਰਕ ਦਾ ਬਤੌਰ ਕੰਮ ਕਰਦਾ ਨਹੀਂ ਮੈਂ ਇੱਥੇ ਸਰ ਜਿਹੜੇ ਸੀਜ਼ਰਾਂ ਨੂੰ ਕਾਦੀ ਹੜਤਾਲ ਕੀਤੀ ਗਈ ਰਜਿਸਟ੍ਰੇਸ਼ਨ ਕਰਬ ਹੋ ਗਈ ਕੁਝ ਸਰ ਤਹਿਸੀਲਦਾਰਾਂ ਨੇ ਰਜਿਸਟ੍ਰੇਸ਼ਨ ਦਾ ਕੰਮ ਛੱਡਿਆ ਹੋਇਆ ਹੈ ਜੀ ਅਸੀਂ ਆਪਣੀ ਡਿਊਟੀ ਤੇ ਹਾਜ਼ਰ ਬੈਠੇ ਹੋਏ ਹਾਂ ਅੱਜ ਤੱਕ ਇਹ ਤੋਂ ਚ ਪਰਫਾਵੇ ਦੂ 7 ਮਾਰਚ ਤੱਕ ਕਾਲ ਦਿੱਤੀ ਹੋਈ ਹੈ ਜੀ ਅੱਗੇ ਕੀ ਐਕਸ਼ਨ ਲੈਂਦੇ ਆ ਜਾਂ ਵਾਪਸ ਆਂਦੇ ਉਹਨਾਂ ਦਾ ਹੈ ਜੀ ਡਿਸੀਜਨ ਸੀਐਮਓ ਟਵੀਟ ਜਾਰੀ ਕੀਤਾ ਗਿਆ ਕਿ ਇਹ ਜਿਹੜੇ ਸੀਰਨਾ ਛੁੱਟੀ ਦੇ ਪਿਛੇ ਚਲੇ ਜਰ ਆਪਾਂ ਨਵੇਂ ਅਫਸਰ ਲਿਆ ਕੇ ਤੇ ਬਿਜੂ ਤਣਾਅ ਕਰਾਂਗੇ ਲੋਕਾਂ ਨੂੰ ਕਹਿੰਦੇ ਹੋਰੀ ਨਾਲ ਕਿ ਆ ਰਹੇ ਇਹਦੇ ਬਾਰੇ ਸਰ ਉੱਚ ਅਧਿਕਾਰੀ ਕੋਈ ਫੈਸਲਾ ਲੈ ਸਕਦੇ ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਜੋ ਵੀ ਫੈਸਲਾ ਲੈਣਗੇ ਉੱਚ ਅਧਿਕਾਰੀ ਲੈਣਗੇ ਲੋਕ ਆ ਰਹੇ ਐਵੇਂ ਜਿਵੇਂ ਡਰ ਰਹੇ ਨੇ ਲੋਕਾਂ ਨੂੰ ਆਲਮੋਸਟ ਜ਼ਿਆਦਾਤਰ ਤੋਂ ਪਤਾ ਹੀ ਹੈ ਪਰ ਲਿਖਣ ਵਾਲੇ ਵੀ ਦੱਸ ਦਿੰਦੇ ਹਨ ਅੱਗੇ ਜਦੋਂ ਬੈਠਣਗੇ ਫਿਰ ਲੋਕੀ ਆਣਾ ਸ਼ੁਰੂ ਕਰਨਗੇ ਜੀ ਕੋਈ ਨਹੀਂ ਆ ਰਿਹਾ ਜੀ ਤਸੀਲਦਾਰਾਂ ਨੇ ਹੜਤਾਲ ਕੀਤੀ ਹੈ ਕੀ ਕਰਨਗੇ ਦੇਖੋ ਜੀ ਹੜਤਾਲ ਹਰ ਕਿਸ ਦਾ ਕਰਨਾ ਮਿਲਦਾ ਕੋਈ ਵੀ ਆਪਣੀ ਮੰਗਾਂ ਨੂੰ ਪੂਰੀ ਕਰਾਉਣ ਵਾਸਤੇ ਹੜਤਾਲ ਕਰਨਾ ਜਾਇਜ਼ ਹੁੰਦਾ ਪਰ ਕੁਝ ਹੜਤਾਲ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਗੈਰ ਕਾਨੂੰਨੀ ਵੀ ਹੁੰਦੀਆਂ ਨੇ ਜਿਵੇਂ ਦੇਖੋ ਜੀ ਤਸੀਲਦਾਰਾਂ ਨੇ ਕਿਹਾ ਵੀ ਮਦਦ ਸਾਡੇ ਅਸਰਾਂ ਤੋਂ ਨਜਾਇਜ਼ کیسਾਂ 'ਚ ਫਾਇਆ ਜਾ ਰਿਹਾ ਝੂਠੇ کیسਾਂ 'ਚ ਫਾਇਆ ਜਾ ਰਿਹਾ ਮੇਰੇ ਕਹਿਣ ਦਾ ਮਤਲਬ ਹੈ ਆਮ ਲੋਕਾਂ ਦੇ ਕਈ ਕੇਸ ਦੇਖੀਂਦੇ ਆ ਵੀ ਪੁਲਿਸ ਵੀ ਕੁਝ ਛੋਟੇ ਕੇਸਾਂ ਵਿੱਚ ਫਸਾਉਂਦੇ ਪਰ ਅਦਾਲਤਾਂ ਤੇ ਹੁੰਦੀਆਂ ਨਾ ਇਨਸਾਫ ਕਰਨ ਵਾਤੇ ਅਗਰ ਮੰਨ ਲਓ ਇਹਨਾਂ ਦਾ ਕੋਈ ਅਫਸਰ ਜਿੰਨੂੰ ਵਿਜੀਲੈਂਸ ਨੇ ਗਲਤ ਛੋਟੇ ਕੇਸ ਵਿੱਚ ਫਸਾਇਆ ਤੇ ਫਿਰ ਅਦਾਲਤਾਂ ਕਾਦੇ ਵਾਸਤੇ ਆ ਅਦਾਲਤ 'ਚ ਲੜਾਈ ਲੈਣੀ ਚਾਹੀਦੀ ਹੈ ਅਗਰ ਕੋਈ ਵਿਜੀਲੈਂਸ ਦਾ ਅਧਿਕਾਰੀ ਵਾਕਈ ਗਲਤ ਕੇਸ ਪਾਇਆ ਤੇ ਉੱਤੇ ਕਾਰਵਾਈ ਕਰੋ ਪਰ ਜਿਹੜੀ ਅਦਾਲਤਾਂ ਦੇ ਵਿੱਚ ਜਿਹੜੀ ਲੜਾਈ ਲੜਨੀ ਚਾਹੀਦੀ ਆ ਆਪਾਂ ਇੱਥੇ ਲੋਕਾਂ ਨੂੰ ਖਰਾਬ ਕਰਨਾ ਇਹ ਜਾਇਜ਼ ਨਹੀਂ ਮੈਂ ਇੱਕ ਮੇਰੀ ਆਪਣੀ ਨਿੱਜੀ ਸੋਚ ਆ ਕਿਉਂਕਿ ਲੋਕਾਂ ਨੇ ਅਪਾਇੰਟਮੈਂਟਾਂ ਵਾਸਤੇ ਲਈਆਂ ਹੁੰਦੀਆਂ ਕੁਝ ਲੋਕੀ ਫੋਰਨਰ ਆਏ ਬਾਹਰੋਂ ਆਏ ਹੁੰਦੇ ਆ ਕੋਈ ਦੂਜੀ ਸਟੇਟਾਂ ਚ ਆਏ ਹੁੰਦੇ ਆ ਅਪਾਇੰਟਮੈਂਟ ਲੈਣ ਦਾ ਫੰਨ ਕੀ ਹੈ ਫੀਸ ਭਰੀ ਹੁੰਦੀ ਹੈ ਅਪਾਇੰਟਮੈਂਟ ਦੀ ਤੇ ਲੋਕਾਂ ਦੀਆਂ ਟ੍ਰਾਂਜੈਕਸ਼ਨਾਂ ਕਰੋੜਾਂ ਲੱਖਾਂ ਦੀਆਂ ਹੋਣੀਆਂ ਹੁੰਦੀਆਂ ਤੇ ਜੇ ਇੱਥੇ ਹੜਤਾਲ ਦੇ ਵਿੱਚ ਉਹਨਾਂ ਦਾ ਖਾਮਿਆ ਜਾ ਉਹਨਾਂ ਨੂੰ ਨਜਾਇਜ਼ ਭੁਗਤਣਾ ਪੈਂਦਾ ਟਿਕਟਾਂ ਖਰਚ ਕੇ ਆਏ ਹੁੰਦੇ ਨੇ ਕੋਈ ਦੂਜੀ ਸਟੇਟ ਤੋਂ ਕੋਈ ਫੋਰਨ ਕੰਟਰੀ ਚ ਆਏ ਹੁੰਦੇ ਨੇ ਤੇ ਉਹਨਾਂ ਦੇ ਕੰਮ ਰੁਕਣੇ ਨਹੀਂ ਚਾਹੀਦੇ ਹਾਂ ਅਗਰ ਕੋਈ ਨਜਾਇਜ਼ ਝੂਠੇ ਕੇਸ ਚ ਅਫਸਰ ਫਸਿਆ ਅਗਾਲ ਚਲਣ ਲਈ ਲੜਨੀ ਚਾਹੀਦੀ ਇਹਨਾਂ ਨੂੰ ਅਧਿਕਾਰੀਆਂ ਨੂੰ ਜੀ ਇਹ ਕਹਿੰਦਾ ਸੀਐਮ ਨੇ ਵੀ ਟੀਟ ਕੀਤਾ ਕਿ ਜਿਹੜੇ ਸਪ੍ਰੇਟ ਮੰਤਰੀ ਹੈ ਹੀ ਹੋ ਜਾਂਦੇ ਸਪ੍ਰੇਟ ਅਫਸਰ ਉਹਨਾਂ ਦਾ ਖਾਤ ਕਾਰਵਾਈ ਕਰਾਂਗੇ ਜੇਕਰ ਛੁੱਟੀ ਤੇ ਜਾਣਾ ਚਾਹੁੰਦੇ ਜਾਂ ਨਹੀਂ ਅਫਸਰ ਲਾ ਕੇ ਉਹਨਾਂ ਨੂੰ ਜਿਹੜੇ ਕੰਮ ਚਾਲੂ ਰੱਖਿਆ ਲੋਕਾਂ ਨੂੰ ਦੇਖੇ ਜਪੜੀ ਨਾ ਹੋਵੇ ਦੇਖੋ ਜੀ ਇਹ ਤਾਂ ਸਰਕਾਰ ਦਾ ਫੈਸਲਾ ਹੈ ਨਾ ਸਾਡੀ ਆਪਣੀ ਨਿੱਜੀ ਸੋਚ ਹੈ ਅਸੀਂ ਕਹਿੰਦੇ ਆ ਵੀ ਅਗਰ ਕੋਈ ਬੇਕਸੂਰ ਹੈਗਾ ਤੇ ਝੂਠੇ ਕੇਚ ਚ ਆਇਆ ਉਹਦੀ ਲੜਾਈ ਅਦਾਲਤ ਚ ਲੜਨੀ ਚਾਹੀਦੀ ਹੈ ਨਾ ਕਿ ਲੋਕਾਂ ਨੂੰ ਖਰਾਬ ਕੀਤਾ ਜਾਵੇ